ਉਹ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਜਿਹੜੇ ਲੋਕ ਬਾਰਡਰ ਤੇ ਸਾਡੇ ਬੈਠੇ ਆ, ਸੰਭੂ ਤੇ ਰੋਕੇ ਹੋਏ ਆ ਜਾਂ ਖਨੌਰੀ ਰੋਕੇ ਹੋਏ ਆ, ਇਹ ਦੂਜੇ ਫੋਰਮਾਂ ਵੱਲੋਂ ਦਿੱਤੀ ਹੋਈ ਕਾਲ ਹੈ। ਤੇ ਪਰ ਸਮੱਸਿਆ ਤਾਂ ਕਿਸਾਨੀ ਦੀ ਆ, ਮੰਗਾਂ ਵੀ ਜਾਇਜ਼ ਨੇ, ਕਿਸਾਨੀ ਦੀਆਂ ਮੰਗਾਂ ਨੇ। ਹੁਣ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੈ, ਠੀਕ ਆ, ਕਈ ਫਸਲਾਂ ਤੇ ਚਾਹੇ ਪੰਜਾਬ ਦੇ ਵਿੱਚ ਐਮਐਸਪੀ ਹੈਗੀ ਆ, ਪਰ ਇਹ ਕਈ 22-23 ਫਸਲਾਂ ਤੇ ਜਾਂਦੇ, ਉਹ ਲਾਗੂ ਨਹੀਂ ਕਰਦੇ ਉਵੇਂ। ਤੇ ਹੁਣ ਜਿਵੇਂ ਸਾਡੇ ਬਿਹਾਰ ਦੇ ਕਿਸਾਨ ਆ, ਯੂਪੀ ਦੇ, ਐਮਪੀ ਦੇ ਕਿਸਾਨ, ਉੱਥੇ ਕਣਕ ਝੋਨਾ ਅੱਜ ਵੀ 1200, 1300, 1400 ਕੁਇੰਟਲ ਨੂੰ ਵੇਚ ਰਹੇ ਆ। ਸੋ ਇਸ ਕਰਕੇ ਮੰਗ ਜਾਇਜ਼ ਆ ਸਾਡੇ ਕਿਸਾਨਾਂ ਦੀ ਵੀ ਐਮਐਸਪੀ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ। ਅਗਲੀ ਮੰਗ ਉਹਨਾਂ ਦੀ ਇਹ ਆ ਵੀ ਜਿਹੜੀ ਸਾਡੀ ਹੈਗੇ ਆ ਕਰਜ਼ਾ ਮਾਫੀ ਦੀ ਗੱਲ, ਕਿਸਾਨ ਮਜ਼ਦੂਰ ਦੀ ਦੋਨਾਂ ਦੀ ਹੋਊ, ਤੇ ਵੀ ਭਾਈ ਸਾਡਾ ਲੇਖਾ ਜੋਖਾ ਕਰਕੇ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਸਾਨੂੰ ਭਾਅ ਨਹੀਂ ਦਿੱਤੇ, ਵੀ ਅਸੀਂ ਕਰਜ਼ਾ ਕਿਉਂ ਦੇਈਏ। ਸੋ ਸਮੁੱਚੇ ਕਰਜ਼ੇ ਤੇ ਲਕੀਰ ਮਾਰਨ ਦੀ ਗੱਲ ਉਹਨਾਂ ਦੀ ਸਹੀ ਆ ਵੀ ਕਰਜ਼ੇ ਮਾਫ ਕਰੇ ਜਾਣ। ਹੋਰ ਵੀ ਜਿਹੜੀਆਂ ਕਿਸਾਨੀ ਮੰਗਾਂ ਨੇ, ਉਹਦੇ ਲਈ ਸਾਡੇ ਕਈ ਫੋਰਮ ਜਾ ਰਹੇ ਸੀ ਦਿੱਲੀ ਨੂੰ ਆਪਦੀਆਂ ਮੰਗਾਂ ਦੇ ਲਈ, ਪਰ ਡੈਮੋਕ੍ਰੇਸੀ ਦਾ ਘਾਣ ਜਿਹੜਾ ਹੋਇਆ ਉੱਥੇ, ਤੁਸੀਂ ਸਾਰਿਆਂ ਨੇ ਤਸਵੀਰ ਉਹਦੀ ਦੇਖੀ ਆ। ਕਦੇ ਵੀ ਰਾਈਟ ਆ ਸਾਡਾ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜਾਂ ਸਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਜਾਂ ਜੇ ਮੰਗਾਂ ਮੰਨ ਕੇ ਸਰਕਾਰ ਮੁੱਕਰ ਜਾਏ, ਫਿਰ ਆਪਾਂ ਪ੍ਰੋਟੈਸਟ ਪੀਸਫੁਲੀ ਕਰ ਸਕਦੇ ਹਾਂ। ਹੁਣ ਜਿਹੜੀ ਇਹ ਕਾਲ ਸਾਡੇ ਫੋਰਮਾਂ ਵੱਲੋਂ, ਦੂਜਿਆਂ ਵੱਲੋਂ ਦਿੱਤੀ ਗਈ ਸੀ, ਕਿਸਾਨ ਸੰਗਠਨਾਂ ਵੱਲੋਂ, ਉਹਦਾ ਵਿਚਾਰੇ ਪੀਸਫੁਲੀ ਜਾ ਰਹੇ ਸੀ ਦਿੱਲੀ ਨੂੰ। ਉਹਨਾਂ ਦੀ ਮੰਗ ਸੀ ਵੀ ਸਾਨੂੰ ਜੰਤਰ ਮੰਤਰ ਦੇ ਦਿਓ, ਰਾਮਲੀਲਾ ਗਰਾਊਂਡ ਦੇ ਦਿਓ, ਉੱਥੇ ਬਹਿ ਜਾਂਗੇ। ਪਰ ਇਹਨਾਂ ਨੇ ਕਿੱਲ ਕੱਟਦੇ ਰਾਹ 'ਚ ਅੱਥਰੂ ਗੈਸ ਦੇ ਗੋਲੇ, ਡਰੋਨ ਦੇ ਰਾਹੀਂ ਗੋਲੇ ਮਾਰੇ ਜਾ ਰਹੇ ਆ ਨੌਜਵਾਨੀ ਦੇ ਉੱਤੇ, ਪੰਜਾਬ ਦੀ ਨੌਜਵਾਨੀ ਤੇ। ਮੈਂ ਸਮਝੂਗਾ ਇਹ ਪੰਜਾਬ ਦੇ ਨਾਲ ਵੱਡੀ ਪੱਧਰ ਤੇ ਈਰਖਾ ਗਈ। ਸੋ ਉਹਦੇ ਨਿੰਦਿਆ ਵਜੋਂ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਜਿਹੜਾ ਦਿੱਤਾ ਗਿਆ ਸੀ, ਅੱਜ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਪੂਰੇ 'ਚ ਅੱਜ ਅਸੀਂ ਟੋਲ ਪਲਾਜ਼ੇ ਫ੍ਰੀ ਕਰ ਰਹੇ ਹਾਂ। ਕੱਲ੍ਹ ਨੂੰ ਜਿਹੜੇ ਸਾਡੇ ਸੱਜਣ ਉੱਥੇ ਬੈਠੇ ਆ ਸਰਹੰਦ ਦੇ ਉੱਤੇ, ਉਹਨਾਂ ਦੀ ਹਮਾਇਤ ਦੇ ਲਈ ਪੂਰਾ ਭਾਰਤ ਜਿਹੜਾ ਬੰਦ ਉਹਨੂੰ ਸਫਲ ਬਣਾਵਾਂਗੇ। ਹਕੂਮਤ ਜਿਹੜੀ ਈਗੋ ਦੇ ਵਿੱਚ ਆ, ਤਾਨਾਸ਼ਾਹੀ ਕਰ ਰਹੀ ਆ, ਡਿਕਟੇਟਰ ਕਰ ਰਹੀ ਆ, ਇਹਦਾ ਜਿਹੜਾ ਜਵਾਬ ਦੇਣ ਦੇ ਲਈ, ਇਹਦਾ ਹੰਕਾਰ ਤੋੜਨ ਦੇ ਲਈ, ਜਿਹੜੀ ਡਿਕਟੇਟਰਸ਼ਿਪ ਤੋੜਨ ਦੇ ਲਈ ਕੱਲ੍ਹ ਨੂੰ ਵੱਡਾ ਪ੍ਰੋਗਰਾਮ ਦੇਵਾਂਗੇ। 18 ਤਰੀਕ ਦੀ ਮੀਟਿੰਗ ਅਗਲੀ ਸੰਯੁਕਤ ਮੋਰਚੇ ਦੀ, ਐਸਕੇਐਮ ਦੀ ਬੁਲਾ ਲਈ ਹੈ, ਕਿਉਂਕਿ ਹੁਣ ਜਿਹੜੇ ਉੱਥੇ ਸਾਡੇ ਕਿਸਾਨ ਲੀਡਰ ਬੈਠੇ ਆ, ਉਹਨਾਂ ਨੇ ਅੱਜ ਸਰਕਾਰ ਨੇ ਮੀਟਿੰਗ ਬੁਲਾਈ ਹੋਈ ਆ। ਉਹਨਾਂ ਨੇ ਲੋਕਾਂ ਨੂੰ ਵੀ, ਨੌਜਵਾਨਾਂ ਨੂੰ ਵੀ ਵਾਰ-ਵਾਰ ਅਪੀਲ ਕਰ ਰਿਹਾ ਵੀ ਪੀਸਫੁਲੀ ਰਹਿਣਾ ਗਾ, ਤੇ ਲੋਕਾਂ ਨੂੰ ਬਾਰਡਰ ਤੋੜਨ ਤੋਂ ਵੀ ਅੱਜ ਰੋਕਿਆ ਹੋਇਆ ਗਾ ਵੀ ਸਰਕਾਰ ਨਾਲ ਜਿਹੜੀ ਮੀਟਿੰਗ ਚੱਲ ਰਹੀ ਆ। ਹੁਣ ਮੀਟਿੰਗ ਚੋਂ ਕੀ ਨਿਕਲਦਾ, ਕੀ ਨਿਕਲਦਾ, ਇਹ ਤਾਂ ਸ਼ਾਮ ਤੱਕ ਤੈਅ ਹੋਵੇਗਾ। ਜੇ ਮੀਟਿੰਗ ਸਫਲ ਨਹੀਂ ਹੁੰਦੀ, ਜਿਹੜੇ ਸਾਡੇ ਫੋਰਮ ਉੱਥੇ ਬੈਠੇ ਆ ਤੇ ਉਹ ਜੇ ਕਹਿਣਗੇ ਦਿੱਲੀ ਜਾਣਾ ਗਾ, ਸਾਡੀ ਸਰਕਾਰ ਸੁਣ ਨਹੀਂ ਰਹੀ। ਇਹ ਸਾਡਾ ਰਾਈਟ ਆ, ਸੀਆਈਡੀ ਨੂੰ ਨੋਟ ਕਰਨਾ ਚਾਹੀਦਾ। ਜਿੱਥੇ ਸਾਡੇ ਫਿਰ ਭਰਾ ਤੇ ਕਿਸੇ ਤੇ ਵਕਤ ਪਊਗਾ, ਉੱਥੇ ਫਿਰ ਕੋਈ ਕਿਸਾਨ ਯੂਨੀਅਨ ਨਹੀਂ ਗੀ, ਕੋਈ ਪਾਰਟੀ ਨਹੀਂ ਗੀ, ਕੋਈ ਈਗੋ ਸਿਸਟਮ ਨਹੀਂ ਚੱਲਣਾਗਾ। ਫਿਰ ਅਸੀਂ ਪਹਿਲਾਂ ਵੀ ਬੈਰੀਕੇਡ ਤੋੜਿਆ, ਬਥੇਰੇ ਤੋੜਨੇ ਹੁੰਦੇ ਆ। ਪਰ ਮੈਂ ਸਮਝੂਗਾ ਜਿਹੜਾ ਨਕਲੀ IT cell ਨੇ ਸਰਕਾਰਾਂ ਦੇ, ਉਹ ਜਥੇਬੰਦੀਆਂ ਨੂੰ ਬਦਨਾਮ ਕਰਨ ਦੇ ਲੱਗਿਆ ਜੀ, ਆਹ ਗਏ ਆ, ਆਹ ਗਏ ਨਹੀਂ ਜੀ। ਕਈ ਵਾਰੀ ਇਹ ਆਹ ਜਥੇਬੰਦੀਆਂ ਗਈਆਂ ਹੋਣੀਆਂ, ਉਹ ਨਹੀਂ ਗਏ ਹੋਣੇ, ਕਈ ਵਾਰੀ ਉਹ ਗਏ ਆ, ਦੂਜੇ ਨਹੀਂ ਗਏ ਹੋਣੇ, ਤਾਂ ਚੱਲਦਾ ਰਹਿੰਦਾ ਵਾ। ਮੈਂ ਆਪਦੇ ਜ਼ਿੰਦਗੀ ਦੇ ਵਿੱਚ 13 ਸਾਲਾਂ ਦੇ ਕਿਸਾਨੀ ਸਫ਼ਰ ਦੇ ਵਿੱਚ ਮੇਰੇ ਪਿਤਾ ਜੀ ਦੇ ਬਾਹਰ ਗਏ ਤੋਂ ਬਾਅਦ ਮੈਂ 8 ਵਾਰੀ ਦਿੱਲੀ ਅੰਦੋਲਨ ਦੇ ਵਿੱਚ ਗਿਆ ਵਾਂ। ਚੌਧਰੀ ਰਕੇਸ਼ ਟਿਕੈਤ ਨਾਲ ਮੈਂ ਬਰਨਾਲੇ ਜ਼ਿਲ੍ਹੇ ਦਾ ਕਿਸਾਨ ਸੀ ਜਿਹੜਾ 22 ਦਿਨ ਤੁਰ ਕੇ ਆਇਆ। ਜਿਵੇਂ ਅੱਜ ਅੱਥਰੂ ਗੈਸ ਦੇ ਗੋਲੇ ਵੱਜ ਰਹੇ ਆ, 2017 ਦੇ ਵਿੱਚ ਸਭ ਤੋਂ ਪਹਿਲਾਂ ਗੋਲਾ ਮੈਂ ਖਾਧਾ ਸੀਗਾ ਗਾਜੀਪੁਰ ਬਾਰਡਰ ਦੇ ਉੱਤੇ। ਸੋ ਉਦੋਂ ਵੀ ਨਾਲ ਜੀ ਬੈਰੀਕੇਡਿੰਗ ਤੋੜਨੇ ਆਉਂਦੇ ਆ। ਜਦੋਂ 26 ਨਵੰਬਰ ਨੂੰ ਗਏ ਆ, ਉਦੋਂ ਵੀ ਸਭ ਤੋਂ ਪਹਿਲਾਂ ਬੈਰੀਕੇਡਿੰਗ ਤੋੜਿਆ ਗਿਆ। ਸੋ ਬੈਰੀਕੇਡਿੰਗ ਤਾਂ ਇੱਕ ਮਿੰਟ 'ਚ ਤੋੜ ਦਿਆਂਗੇ, ਜਿੱਥੇ ਤੋੜਦੇ, ਜਿੱਥੇ ਮੈਦਲੇ ਨੂੰ ਦਿੱਲੀ ਜਾਣਾ ਜਾਵਾਂਗੇ। ਇਹਦਾ ਅਸੀਂ ਕਹਿੰਦੇ ਵੀ ਸਾਨੂੰ ਜਿਵੇਂ ਆਗੂ ਅਗਲਾ ਪ੍ਰੋਗਰਾਮ ਦੇਣਗੇ, ਕਿਉਂਕਿ ਜਿਹੜੇ ਸਾਡੇ ਆਗੂ ਨੇ ਵੱਡੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਨੇ ਅੰਦੋਲਨ ਨੂੰ ਪੀਸਫੁਲੀ ਵੀ ਰੱਖਣਾ, ਮੂਵਮੈਂਟ ਨੂੰ ਜਿੱਤਣਾ ਵੀ ਆ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਇਹ ਅੰਦੋਲਨ ਹਿੰਸਕ ਹੋ ਜੇ। ਸਰਕਾਰ ਤਾਂ ਹੁਣ ਉਹਨਾਂ ਤੇ ਇਲਜ਼ਾਮ ਲਾ ਰਹੀ ਆ ਉੱਥੇ ਬੈਠਿਆਂ ਤੇ ਵੀ ਜੀ ਅਕਾਲੀ ਦਲ ਦੇ ਭੇਜੇ ਹੋਏ ਆ, ਇਹ ਆ ਪੰਜਾਬ ਸਰਕਾਰ ਦੇ ਝਾੜੂ ਵਾਲਿਆਂ ਦੇ ਭੇਜੇ ਹੋਏ ਆ, ਇਹਨਾਂ ਨੂੰ ਕਾਂਗਰਸ ਨੇ ਪਲਾਨ ਕੀਤਾ ਹੋਇਆ। ਸੋ ਸਰਕਾਰ ਸਾਰੇ ਹੱਥ ਕੰਡੇ ਅਪਣਾਊਗੀ ਜਿਵੇਂ ਪਹਿਲਾਂ ਮੂਵਮੈਂਟ ਦੇ ਵਿੱਚ ਅਪਣਾਇਆ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾਗਾ ਵੀ ਤੁਸੀਂ ਕਿਸੇ ਸੰਗਠਨ ਨਾਲ ਜੁੜੇ ਹੋ ਭਾਈ, ਵੱਡੀ ਗਿਣਤੀ 'ਚ ਉੱਥੇ ਪਹੁੰਚੋ। ਜਦੋਂ ਵੀ ਬੈਰੀਕੇਡਿੰਗ ਤੋੜਨ ਦੀ ਲੋੜ ਆਈ, ਪਹਿਲਾਂ ਵੀ ਇਕੱਲਾ ਕਹਿਣਾ ਨਹੀਂ ਗਿਆ, ਪਹਿਲਾਂ ਵੀ ਹਿੱਕ ਦੇ ਉੱਤੇ ਹੰਢਾਇਆ, ਹੁਣ ਵੀ ਹੰਢਾਵਾਂਗੇ। ਜਿੱਥੇ ਲੋੜ ਆ ਸਾਰੀਆਂ ਰੋਕਾਂ ਟੋਕਾਂ ਤੋੜਾਂਗੇ, ਕਿਉਂਕਿ ਡੈਮੋਕ੍ਰੇਸੀ ਦਾ ਘਾਣ ਆ। ਜਿਹੜਾ ਪ੍ਰਾਈਮ ਮਿਨਿਸਟਰ ਆ ਦੂਜੀਆਂ ਕੰਟਰੀਆਂ ਦੇ ਵਿੱਚ ਜਾ ਕੇ ਇਹ ਕਹਿੰਦਾ ਗਾ, ਅਲਾਪ ਉਲੀਕਦਾ ਗਾ ਵੀ ਸਭ ਤੋਂ ਵੱਡਾ ਡੈਮੋਕ੍ਰੇਟ ਦੇਸ਼ ਭਾਰਤ ਹੈ, ਸੰਵਿਧਾਨਕ ਤੌਰ ਤੇ ਭਾਰਤ ਹੈ, ਤੇ ਅੱਜ ਹਾਲਾਤ ਕੀ ਆ? ਦੇਸ਼ ਦਾ ਅੰਨਦਾਤਾ, ਇੱਥੋਂ ਦਾ ਮਜ਼ਦੂਰ ਜੇ ਆਪਦੀ ਹੱਕੀ ਮੰਗਾਂ ਦੇ ਲਈ ਜਾ ਰਿਹਾ ਗਾ ਆਪਦੀ ਰਾਜਧਾਨੀ ਦੇ ਵਿੱਚ, ਉਹਨੂੰ ਕਿਉਂ ਕਿੱਲ ਲਾਏ ਗਏ ਆ? ਕਿਉਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ? ਕਿਸੇ ਦੇ ਰਾਈਟ ਨਹੀਂ, ਕੋਈ ਸੰਵਿਧਾਨ ਨਹੀਂ ਕਿੱਲ ਲਾਉਣੇ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅੱਥਰੂ ਗੈਸ ਦੇ ਗੋਲੇ ਸਿੱਟਣੇ। ਇਹ ਤਾਂ ਇਹ ਸਮਝਦੇ ਵੀ ਜਿਵੇਂ ਚੀਨ ਦੇ ਕਿਸਾਨ ਹੋਣ ਜਾਂ ਵੀ ਇਹ ਪਾਕਿਸਤਾਨ ਦੇ ਕਿਸਾਨ। ਸੋ ਅੰਨਦਾਤੇ ਨੂੰ ਇਸ ਤਰ੍ਹਾਂ ਜਲੀਲ ਕਰਨਾ, ਰਾਹ ਦੇ ਵਿੱਚ ਰੋਕਣਾ, ਮੈਂ ਸਮਝਦਾ ਸਾਡੀ ਸਬਰ ਨਾ ਪਰਖੇ ਸਰਕਾਰ। ਤੇ ਜੇ ਸਾਡਾ ਸਬਰ ਟੁੱਟ ਗਿਆ, ਹੁਣ ਤਾਂ ਕੁਝ ਸੰਗਠਨ ਉੱਥੇ ਅਗਵਾਈ ਕਰ ਰਹੇ ਆ। ਜੇ ਸਾਡਾ ਸਬਰ ਟੁੱਟ ਗਿਆ, ਇਹਨਾਂ ਨੇ ਇਹੀ ਪਰਖਿਆ, ਤੇ ਫਿਰ ਵੈਰੀ ਬੂਰੀ ਗੇਟਿੰਗ ਸਾਰੀ, ਚਾਹੇ ਆਰਮੀ ਲਾ ਲੈਣ, ਕੁਛ ਲਾ ਲੈਣ, ਸਾਰੀਆਂ ਰੋਕਾਂ ਤੋੜ ਕੇ ਦਿੱਲੀ ਪਹੁੰਚਾਂਗੇ। ਹਕੂਮਤ ਨੂੰ ਚੈਲੰਜ ਆ। ਤੇ ਨਾਲ ਹੀ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਅਪੀਲ ਆ ਲੋਕਾਂ ਨੂੰ ਵੀ ਕੱਲ ਨੂੰ ਆਓ, ਸੜਕਾਂ ਤੇ ਆਓ, ਇਹ ਸਰਕਾਰ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ, ਬੀਜੇਪੀ ਦੇ ਖਿਲਾਫ ਸੜਕਾਂ ਤੇ ਆਓ, ਮੁਕੰਮਲ ਬੰਦ ਨੂੰ ਜਿਹੜਾ ਸਹਿਯੋਗ ਦਿਓ। ਕੱਲੇ ਕੱਲੇ ਘਰ ਦਾ ਨੌਜਵਾਨ, ਕੱਲੇ ਕੱਲੇ ਘਰ ਦਾ ਬਜ਼ੁਰਗ ਕੱਲ ਨੂੰ ਪੂਰਨ ਸੜਕਾਂ ਤੇ ਪੰਜਾਬ ਦੀਆਂ ਤੇ ਹੋਣਾ ਚਾਹੀਦਾ। ਭਾਰਤ ਬੰਦ ਨੂੰ ਸਫਲ ਬਣਾਈਏ, ਆ ਜਿਹੜੀ ਮੋਦੀ ਦੀ ਈਗੋ ਆ, ਇਹਨੂੰ ਤੋੜੀਏ।